ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Talk with Honey channel ਦੇ ਵਿੱਚ। ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ 328 ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਜਿਹੜੇ ਗਾਇਬ ਹੋਏ ਸੀ, ਉਹ ਮਾਮਲਾ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਆ। ਇਸ ਸਾਰੇ ਮਾਮਲੇ ਬਾਰੇ ਅੱਜ ਆਪਾਂ ਗੱਲ ਕਰਾਂਗੇ ਇੰਜੀਨੀਅਰ ਸਰਦਾਰ ਸੁਖਦੀਪ ਸਿੰਘ ਜੀ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, welcome sir.
Sir, ਜਿਹੜਾ ਆ ਮਾਮਲਾ ਬਹੁਤ ਜ਼ਿਆਦਾ ਭਖਿਆ ਸੀ 328 ਸਰੂਪ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਤੇ ਉਹ ਮਾਮਲਾ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਆ, ਤੇ ਇਸ ਬਾਰੇ ਸਾਨੂੰ ਦੱਸੋ।
ਸਰ, ਮੈਂ ਕਈ ਚੈਨਲਾਂ ਤੋਂ ਪਹਿਲਾਂ ਵੀ ਬੇਨਤੀ ਕਰ ਚੁੱਕਾ।
ਹਾਂਜੀ।
328 ਸਰੂਪਾਂ ਵਾਲਾ ਮਾਮਲਾ ਰੁਕਣਾ ਨਹੀਂ, ਦੱਬਣਾ ਨਹੀਂ, ਤੇ ਢੱਕਿਆਂ ਵੀ ਢੱਕਿਆ ਨਹੀਂ ਜਾਣਾ।
ਹਾਂਜੀ। ਹਾਂਜੀ। ਹਾਂਜੀ।
ਇਹ ਜਿਹੜੀ ਜਿਹੜੀ ਧਿਰ ਨੂੰ ਵੀ ਸਮਝ ਲੱਗਦੀ ਉਹ ਸਮਝ ਲਵੇ।
ਹਾਂਜੀ।
ਜਿਹੜੀ ਜਿਹੜੀ ਧਿਰ ਨੂੰ ਵੀ ਇਹ ਗੱਲ ਕੌੜੀ ਲੱਗਦੀ ਹੈ ਤਾਂ ਲੱਗ ਜਾਵੇ।
ਹਾਂਜੀ।
ਉਹ 'ਚ ਕੋਈ ਗੱਲ ਨਹੀਂ। ਇਹ ਮਾਮਲਾ ਲੋਕਾਂ ਦੀ ਆਸਥਾ ਨਾਲ ਜੁੜਿਆ ਹੋਇਆ। ਮੈਂ ਇਹ ਨਹੀਂ ਕਹਿ ਰਿਹਾ ਵੀ ਸਿੱਖਾਂ ਦੀ ਆਸਥਾ ਨਾਲ ਜੁੜਿਆ ਹੋਇਆ, ਲੋਕਾਂ ਦੀ ਆਸਥਾ ਨਾਲ ਜੁੜਿਆ ਹੋਇਆ। ਸਾਰੇ ਭਾਈਚਾਰਾ ਦੇ ਲੋਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ, ਉਹਨਾਂ ਦਾ ਬਹੁਤ ਅਦਬ ਸਤਿਕਾਰ ਕਰਦੇ ਔਰ ਹਰਿਮੰਦਰ ਸਾਹਿਬ ਵਿੱਚ ਆ ਕੇ ਗੁਰੂ ਸਾਹਿਬ ਨੂੰ ਨਮਸਕਾਰ ਕਰਦੇ। ਜਿੰਨੀ ਸ਼ਰਧਾ ਭਾਵਨਾ ਨਾਲ ਉਹ ਲੋਕ ਹਰਿਮੰਦਰ ਸਾਹਿਬ ਵਿੱਚ ਜਾਂ ਹੋਰ ਗੁਰਦੁਆਰਾ ਸਾਹਿਬਾਨ ਵਿੱਚ ਹਾਜ਼ਰ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਆ, ਇਹਨਾਂ ਧਿਰਾਂ ਨੂੰ ਜਿਹੜੀਆਂ ਇਹਦੇ ਨਾਲ ਲਿੰਕ 'ਚ ਨੇ, ਉਹਨਾਂ ਕੋਲ ਕੋਈ ਰਾਈਟ ਹੈਗਾ ਉਹਨਾਂ ਦੀ ਸ਼ਰਧਾ ਨੂੰ ਠੇਸ ਪਹੁੰਚਾਉਣ ਦਾ?
ਹਾਂਜੀ।
ਇਹਦਾ ਮਤਲਬ ਇਹ ਆ ਕਿ ਐਸਜੀਪੀਸੀ ਖਾਸ ਕਰ ਇਹ ਚਾਹੁੰਦੀ ਆ ਜਾਂ ਮੰਨਦੀ ਆ ਜਾਂ ਇਹ ਮੰਨ ਕੇ ਚੱਲਦੀ ਆ ਕਿ ਅਸੀਂ ਹੀ ਸਿੱਖਾਂ ਦੇ ਸਰਵਾ ਸਰਵਾ, ਜੋ ਮਰਜ਼ੀ ਕਰ ਦਈਏ, ਤਿੰਨ ਕਰ ਦਈਏ, 13 ਕਰ ਦਈਏ, ਕੋਈ ਗੱਲ ਨਹੀਂ। ਤੇ ਹੁਣ ਇਹ ਗੱਲ ਹੋਣੀ ਨਹੀਂ।
ਐਸਜੀਪੀਸੀ ਜਿੱਦਾਂ ਪੰਜਾਬ ਸਰਕਾਰ ਤੇ ਆਰੋਪ ਤਾਂ ਲਗਾ ਰਹੀ ਹੈ ਵੀ ਸਰਕਾਰ ਕਾਰਵਾਈ ਕਰਨ ਦੀ, ਕਹਿੰਦੇ ਹਾਈ ਕੋਰਟ ਨੇ ਬਹੁਤ ਸਖਤ ਇੰਸਟਰਕਸ਼ਨਾਂ ਜਾਰੀ ਕੀਤੀਆਂ, ਉਸ ਤੋਂ ਬਾਅਦ ਸਾਰੀ ਕਾਰਵਾਈ।
ਸਰ, ਮੈਂ ਇੱਥੇ ਹੀ ਆ ਰਿਹਾ ਸੀਗਾ। ਮੇਰੇ ਕਹਿਣ ਦਾ ਮਤਲਬ, ਮੈਂ ਆਪਣੀ ਗੱਲ ਨੂੰ ਸ਼ੁਰੂ ਤੋਂ ਐਲੈਬੋਰੇਟ ਕਰਕੇ ਉੱਥੇ ਲਿਆਉਣਾ ਸੀਗਾ। ਮੇਰਾ ਮਕਸਦ ਇਹ ਸੀ ਵੀ ਉਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਹੁਣ ਮੈਂ ਸ਼੍ਰੋਮਣੀ ਕਮੇਟੀ ਨੂੰ ਸੰਬੋਧਨ ਹੋਣ ਲੱਗਾ, ਜਿਹੜੇ ਤੁਸੀਂ ਗੁਰਦੁਆਰਾ ਰਾਮਸਰ ਸਾਹਿਬ ਸਰੂਪਾਂ ਨੂੰ ਅੱਗ ਲੱਗੀ ਇੱਕ ਜਗ੍ਹਾ,
ਹਾਂਜੀ।
ਦੱਸਿਆ ਜਾਂਦਾ ਗੁਰੂ ਗ੍ਰੰਥ ਸਾਹਿਬ ਭਵਨ 'ਚ ਅੱਗ ਲੱਗੀ।
ਹਾਂਜੀ।
ਫਿਰ ਇਹਨਾਂ ਨੇ ਉੱਥੇ ਪਾਣੀ ਪਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ।
ਉੱਥੇ ਕੁਝ ਸਰੂਪ ਗਿੱਲੇ ਹੋ ਗਏ।
ਹਾਂਜੀ।
ਜੋ ਇਹਨਾਂ ਨੇ ਉੱਥੋਂ, ਮੈਂ ਕਹੂੰਗਾ ਵੀ ਅਵਗਿਆ ਕੀਤੀ ਗੁਰਮਤਿ ਮੁਤਾਬਕ, ਮੈਂ ਕਿਸੇ ਯੂਟਿਊਬ ਤੋਂ ਚੈਨਲ ਤੋਂ ਸੁਣਿਆ, ਉਹ SHO ਨੇ ਆਪਣਾ ਬਿਆਨ ਦਿੱਤਾ ਲਿਖਤੀ ਗਿਆਨੀ ਹਰਪ੍ਰੀਤ ਸਿੰਘ ਵਾਲੇ ਕਮਿਸ਼ਨ ਨੂੰ, ਈਸ਼ਰ ਸਿੰਘ ਕਮਿਸ਼ਨ ਨੂੰ, ਕਿ ਮੈਂ ਤਿਆਰ ਖੜ੍ਹਾ ਰਿਹਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲੈ ਕੇ ਜਾਣੇ ਆ ਗੋਇੰਦਵਾਲ ਸਾਹਿਬ, ਉਹਨਾਂ ਦੇ ਸਸਕਾਰ ਕਰਨ ਵਾਸਤੇ, ਤੇ ਅਸੀਂ ਉਹ ਸ਼੍ਰੋਮਣੀ ਕਮੇਟੀ ਨਾਲ ਤਾਲਮੇਲ ਕਰਕੇ ਲਿਜਾਣੇ ਹੁੰਦੇ ਆ ਸਰੂਪ, ਵੀ ਅਸੀਂ ਪਾਇਲਟ ਵਗੈਰਾ ਅੱਗੇ ਦੇਣੀ ਹੁੰਦੀ ਆ, ਪੁਲਿਸ ਦੇ ਨਾਲ ਜਵਾਨ ਚੱਲਣੇ ਹੁੰਦੇ। ਉਹ ਕਹਿੰਦਾ ਮੈਂ ਵੇਟ ਕਰਦਾ ਰਿਹਾ, ਮੈਨੂੰ ਕਿਸੇ ਨੇ ਸੰਪਰਕ ਨਹੀਂ ਕੀਤਾ। ਸ਼੍ਰੋਮਣੀ ਕਮੇਟੀ ਦੇ ਬੰਦੇ ਗਏ, ਆਪੇ ਹੀ ਉੱਥੇ ਪਹੁੰਚ ਗਏ ਤੇ ਉੱਥੇ ਲਾ ਤਾ ਨੋ ਐਂਟਰੀ ਦਾ ਬੋਰਡ ਲਾ ਕੇ ਤੇ ਸਸਕਾਰ ਕਰਤਾ।
ਇਹ ਖਬਰ ਤਾਂ ਇੰਨੀ ਬਾਹਰ ਆਈ ਨਹੀਂ।
ਮੈਂ ਗੱਲ ਦੱਸ ਰਿਹਾ ਨਾ, ਇਹ ਚੀਜ਼ਾਂ ਉਹੀ ਹੀ ਆ ਜਿਹੜੀਆਂ ਇਹ ਲੁਕੋ ਰਹੇ, ਜਿਨ੍ਹਾਂ ਦਾ ਜ਼ਿਕਰ ਕੀਤਾ ਜਾਣਾ ਜ਼ਰੂਰੀ ਹੈ। 328 ਸਰੂਪਾਂ ਦੇ ਨਾਲ ਇਹ ਵੀ ਗੱਲ ਹੈ, ਉਹ ਸਰੂਪ ਤੁਸੀਂ ਕਿੰਨੇ ਉੱਥੇ ਅਗਨ ਭੇਟ ਕੀਤੇ। ਇੱਕ ਜਗ੍ਹਾ ਤੋਂ ਮੈਂ ਇਹ ਵੀ ਸੁਣਿਆ ਕਿ ਉਹ ਸਰੂਪ ਜਾਂ ਉਹਨਾਂ ਚੋਂ ਕੁਝ ਸਰੂਪ ਹਜ਼ੂਰ ਸਾਹਿਬ ਜਾ ਕੇ ਅਗਨ ਭੇਟ ਕੀਤੇ। ਬੜੀ ਸਪਸ਼ਟ ਜਿਹੀ ਗੱਲ ਆ, ਮੈਂ ਵੀ ਵਿੱਚ ਹੀ ਆ। ਜਾਨ ਸਾਰਿਆਂ ਨੇ ਦੇਣੀ ਰੱਬ ਨੂੰ, ਅਕਾਲੀ ਦਲ ਦੇ ਪ੍ਰਧਾਨ ਨੂੰ ਨਹੀਂ ਦੇਣੀ, ਧਾਮੀ ਨੂੰ ਨਹੀਂ ਦੇਣੀ, ਨਾ ਕੁਲਦੀਪ ਸਿੰਘ ਗੜਗੱਜ ਨੂੰ ਦੇਣੀ, ਨਾ ਗਿਆਨੀ ਹਰਪ੍ਰੀਤ ਸਿੰਘ ਨੂੰ ਦੇਣੀ। ਮੈਂ ਵੀ ਵਿੱਚ ਹੀ ਹਾਂ। ਤੇ ਇਸ ਕਰਕੇ ਜੇ ਇਹ, ਕਿਉਂਕਿ ਬੜਾ ਸੰਜੀਦਾ ਮਸਲਾ, ਬੜਾ ਧਾਰਮਿਕ ਮਸਲਾ ਵਾ, ਲੋਕਾਂ ਦੀ ਆਸਥਾ ਨਾਲ ਜੁੜਿਆ ਹੋਇਆ ਮਸਲਾ, ਤੇ ਇਹਨੂੰ ਜੇ ਤੁਸੀਂ ਲੁਕੋਗੇ ਤੇ ਕਿੱਥੇ ਤੱਕ ਜਾ ਕੇ ਬਚ ਜਾਓਗੇ? ਇਹ ਅਸਲ ਵਿੱਚ ਉਹ ਲੋਕ ਆ, ਮਹੰਤਾਂ ਦੀ ਤਾਂ ਆਪਾਂ ਗੱਲ ਕਰਦੇ ਆ ਨਾ, ਇਹ ਉਹਨਾਂ ਤੋਂ ਵੀ ਅੱਗੇ ਆ। ਮੈਂ ਲਕਬ ਦੇ ਰਿਹਾ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਜੇ ਗੁਰਬਾਣੀ ਕਿਤੇ ਪੜ੍ਹੀ ਹੋਵੇ, ਸੁਣੀ ਹੋਵੇ, ਤੇ ਇਹਨਾਂ ਨੂੰ ਪਤਾ ਹੋਵੇ ਵੀ ਗੁਰਬਾਣੀ ਦੇ ਵਿੱਚ ਕੀ ਕੁਛ ਦਰਜ ਹੈ। ਹੁਣ ਇਹ ਇੰਨੀਆਂ ਮਨ ਆਈਆਂ ਇਸੇ ਕਰਕੇ ਕਰ ਰਹੇ। ਹੁਣ ਇਹਨਾਂ ਨੂੰ ਮੈਂ ਦੱਸ ਦਿਆਂ, ਗੁਰਬਾਣੀ ਵਿੱਚ ਹੀ ਆਉਂਦਾ ਵਾ, ਜਿਨ ਭੈ ਅਦਬ ਨਹੀਂ ਬਾਣੀ ਧਾਰਾ, ਸੋ ਸਿੱਖ ਜਾਣੋ ਨਹੀਂ ਹਮਾਰਾ। ਸਿੱਖਾਂ ਦੀ ਕੈਟਾਗਰੀ ਚ ਆਉਂਦੇ ਆ ਇਹ। ਗੁਰਬਾਣੀ ਦੀ ਤੁਕ ਬੋਲ ਕੇ ਮੈਂ ਕਿਹਾ। ਹੁਣ 328 ਸਰੂਪਾਂ ਤੇ ਆਉਂਦੇ ਆ। 328 ਸਰੂਪਾਂ ਤੇ ਕਿੰਨਾ ਸੰਘਰਸ਼ ਆ ਬਲਦੇਵ ਸਿੰਘ ਸਿਰਸਾ ਜੀ ਦਾ, ਕਿੰਨਾ ਸੰਘਰਸ਼ ਆ ਬਲਦੇਵ ਸਿੰਘ ਵਡਾਲਾ ਜੀ ਦਾ, ਹੋਰ ਉਹਨਾਂ ਦੀਆਂ ਸਹਿਯੋਗੀ ਜਥੇਬੰਦੀਆਂ ਦਾ। 5 ਸਾਲ ਉਹਨਾਂ ਨੇ ਧਰਨਾ ਲਾ ਰੱਖਿਆ ਵਿਰਾਸਤੀ ਮਾਰਗ ਤੇ, ਬੀਬੀਆਂ ਦੀਆਂ ਮੌਰਾਂ ਸੇਕੀਆਂ। ਕੁਲਜੀਤ ਸਿੰਘ ਖੋਸਾ, ਉਹਦੀ ਪੱਗ ਲਾਹ ਕੇ ਉਹਦੇ ਵਾਲ ਖਿਲਾਰੇ, ਉਹਦੇ ਗੁੱਟ ਤੋੜੇ। ਕਿੰਨੇ ਤੋੜੇ?
ਉਹਨੂੰ ਕੁੱਟਿਆ ਬਹੁਤ।
ਕੁੱਟਿਆ ਬਹੁਤ। ਕਿੰਨੇ ਕੁੱਟਿਆ? ਉਹ ਕਿੱਦਾਂ ਕੁੱਟਿਆ? ਉਹ ਬੰਦੇ ਜਿਹੜੇ ਕੁੱਟਣ ਵਾਲੇ ਆ, ਉਹ ਕੌਣ ਹੈ? ਮੈਂ ਓਪਨ ਦੋਸ਼ ਲਾ ਰਿਹਾ।
ਤੁਹਾਡਾ ਕੀ ਖਿਆਲ ਆ ਵੀ ਜਿਹੜੇ ਸ਼੍ਰੋਮਣੀ ਕਮੇਟੀ 'ਚ ਮੈਂਬਰ ਭਰਤੀ ਕੀਤੇ, ਵਰਕਰ ਭਰਤੀ ਕੀਤੇ ਆ, ਉਹ ਸਾਰੇ ਸਿੱਖ ਘਰਾਣਿਆਂ ਨਾਲ ਸੰਬੰਧਿਤ ਭਰਤੀ ਕੀਤੇ? ਬਹੁਤ ਗੱਲ ਕੌੜੀ ਲੱਗੂਗੀ ਇਹਨਾਂ ਨੂੰ। ਇੱਕ ਡੇਰੇਦਾਰ ਦੇ ਚੇਲੇ ਆ ਉਹ, ਜਿਨ੍ਹਾਂ ਚੋਂ ਜ਼ਿਆਦਾਤਰ ਟਾਸਕ ਫੋਰਸ 'ਚ, ਉਹਨਾਂ ਨੇ ਤੈਸ਼ ਵਿੱਚ ਆ ਕੇ ਇਹਨਾਂ ਸਿੰਘ ਸਿੰਘਣੀਆਂ ਨੂੰ ਕੁੱਟਿਆ, ਉਹਨਾਂ ਦੀਆਂ ਹੱਡੀਆਂ ਤੋੜੀਆਂ। ਤਿੰਨ ਬੀਬੀਆਂ ਦੀਆਂ ਫੋਟੋ ਅਖਬਾਰਾਂ 'ਚ ਆਈਆਂ ਜਿਨ੍ਹਾਂ ਦੀਆਂ ਮੌਰਾਂ ਤੋੜੀਆਂ। ਪਰਚਾ ਦਰਜ ਹੋਇਆ ਹਾਈ ਕੋਰਟ ਦੇ ਆਰਡਰ ਤੇ। 7 ਦਸੰਬਰ ਨੂੰ ਪਰਚਾ ਦਰਜ ਹੋਇਆ। ਹੁਣ ਇਹ ਗੱਲ ਆਪਾਂ ਲਗਾਤਾਰ ਹੀ ਕਰਦੇ ਆ ਰਹੇ ਹਾਂ। ਮੈਂ 8-10 ਚੈਨਲਾਂ ਤੇ ਹੋਰ ਵੀ ਇਹ ਗੱਲ ਕੀਤੀ ਹੈ। ਇਹ ਲਗਾਤਾਰ ਗੱਲ ਭਖਦੀ ਰਹੇਗੀ। 31 ਦਸੰਬਰ ਤੋਂ ਪਹਿਲਾਂ ਦੋ ਤਿੰਨ ਚੈਨਲਾਂ ਨੂੰ ਮੈਂ ਇੰਟਰਵਿਊ ਦਿੱਤੀ ਸੀ। ਮੈਂ ਕਹਿ ਦਿੱਤਾ ਸੀ ਆਪਣੇ ਵੱਲੋਂ ਕੈਲਕੂਲੇਸ਼ਨ ਨਾਲ ਕਿ ਜਿਹੜਾ 2026 ਦਾ ਸਾਲ ਚੜ੍ਹਨਾ ਨਾ, ਉਹ ਬਹੁਤ ਹੋਊਗਾ, ਬਹੁਤ ਹੌਟ ਹੋਊਗਾ। ਸਰਦੀ ਕਰਕੇ ਵੀ ਹੌਟ ਹੋਊਗਾ, ਪਰ 2026 ਦਾ ਜੂਨ ਮਹੀਨਾ ਵੀ ਹੌਟ ਹੋਊਗਾ। ਗਰਮੀ ਕਰਕੇ ਹੋਊਗਾ, ਵੈਸੇ ਵੀ ਹੋਊਗਾ।
ਹਾਂਜੀ, ਇੱਕ ਕੈਪਟਨ
ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨਾ, ਇਹ ਚੱਲਣੀਆਂ ਲਗਾਤਾਰ। ਉਹ ਲੁਕਾਉਣਾ ਚਾਹੁੰਦੇ ਆ, ਜਥੇਬੰਦੀਆਂ ਪੁੱਛਣਾ ਚਾਹੁੰਦੀਆਂ, ਕੋਰਟ ਪੁੱਛਣਾ ਚਾਹੁੰਦੀ ਆ, ਇਹ ਦੱਸਣਾ ਨਹੀਂ ਚਾਹੁੰਦੇ। ਇਹਨਾਂ ਨੇ ਪਹਿਲਾਂ ਇੱਕ ਨੈਰੇਟਿਵ ਬਿਲਡ ਅਪ ਕਰਨ ਦੀ ਕੋਸ਼ਿਸ਼ ਕੀਤੀ ਕਿ ਨਹੀਂ ਜੀ, ਉਹ ਪੈਸੇ ਜਮ੍ਹਾਂ ਕਰਾਉਣ ਦੀ ਗੜਬੜੀ ਹੈ। ਉਹ ਨੈਰੇਟਿਵ ਫੇਲ ਹੋ ਗਿਆ। ਗਿਆਨੀ ਰਣਜੀਤ ਸਿੰਘ, ਸਿੰਘ ਸਾਹਿਬ ਜਿਹੜੇ ਆ, ਉਹਨਾਂ ਦੀ ਕੱਲ੍ਹ ਮੈਂ ਇੰਟਰਵਿਊ ਸੁਣ ਰਿਹਾ ਸੀ YouTube ਤੇ। ਉਹ ਉਹਨੂੰ ਪੱਤਰਕਾਰ ਨੂੰ ਕਹਿ ਰਹੇ ਆ ਕਿ ਇੱਕ ਲੈਜਰ ਮੈਨੂੰ ਦੇ ਦਿਓ, ਮੈਂ ਤੁਹਾਨੂੰ ਦੱਸ ਦੂੰਗਾ ਇੰਦਰਾਜ ਕਿਵੇਂ ਹੁੰਦੇ ਲੈਜਰ 'ਚ। ਗਿਆਨੀ ਹਰਪ੍ਰੀਤ ਸਿੰਘ ਨੇ ਉਹ ਸਾਰਾ ਰਿਕਾਰਡ ਦੇਖਿਆ, ਐਂਟਰੀਆਂ ਵੇਖੀਆਂ, ਰਜਿਸਟਰ ਵੇਖੇ। ਉਹਨਾਂ ਨੇ ਇਹ ਵੀ ਦੱਸਿਆ ਕੱਚੀਆਂ ਪੈਨਸਲਾਂ ਦੇ ਨਾਲ ਐਂਟਰੀਆਂ ਕੀਤੀਆਂ।
ਜਿਹੜੀਆਂ ਮਿਟ ਜਾਣ।
ਹਾਂ, ਹੁਣ ਜਿਹੜਾ ਇੱਕ ਆਡੀਓ ਵਾਇਰਲ ਹੋ ਰਹੀ ਹੈ ਦੋ ਧਿਰਾਂ ਦੀ ਗੱਲਬਾਤ ਦੀ, ਆਪਾਂ ਜ਼ਿਕਰ ਉਹਨਾਂ ਨਾਵਾਂ ਦਾ ਨਾ ਵੀ ਕਰੀਏ, ਗੱਲਬਾਤ ਹੋ ਰਹੀ ਹੈ, ਉਹ ਕੀ ਹੈ? ਇਹਦਾ ਮਤਲਬ ਕੁਛ ਧਿਰਾਂ ਇਹ ਮਾਮਲੇ ਨੂੰ ਢੱਕਣ ਤੇ ਪੂਰਾ ਜ਼ੋਰ ਲੱਗਾ ਹੋਇਆ। ਤੇ ਜੇ 328 ਸਰੂਪਾਂ ਦੇ ਮਾਮਲੇ 'ਚ ਐਸਆਈਟੀ ਨੇ ਆਪਣੀ ਕਾਰਵਾਈ ਕੀਤੀ ਤੇ ਕੀ ਗਲਤ ਕੀਤਾ?
ਇੱਕ ਹੋਰ ਮਾਮਲਾ ਕੈਪਟਨ ਚੰਨਣ ਸਿੰਘ ਨੇ ਉਠਾਇਆ। ਉਹ ਕਹਿੰਦੇ ਇੱਕ ਸੁਨਹਿਰੀ ਬੀੜ ਸੀ, ਜਥੇਦਾਰ ਵਦੈਂਤੀ ਨੇ ਉਹ ਜਿਹੜੀ ਸੁਨਹਿਰੀ ਬੀੜ ਆ, ਉਹ ਕੈਨੇਡਾ ਵੇਚਤੀ ਕਿਸੇ ਨੂੰ।
ਸਰ, ਮੈਂ ਤੁਹਾਨੂੰ ਇਸ ਗੱਲ ਤੋਂ ਕਨਕਲੂਡ ਕਰਕੇ ਇੱਥੇ ਹੀ ਲਿਆਉਣ ਲੱਗਾ ਸੀ।
ਹਾਂਜੀ।
ਉਹਦਾ ਕਾਰਨ ਇਹ ਆ, ਇਹ ਲੁਕਾਉਣਾ ਚਾਹੁੰਦੇ ਆ 328 ਸਰੂਪ। ਗੁਰੂ ਗ੍ਰੰਥ ਸਾਹਿਬ ਭਵਨ, ਪਹਿਲਾਂ ਪਬਲੀਕੇਸ਼ਨ ਹੋਰ ਜਗ੍ਹਾ ਹੁੰਦੀ ਸੀ, ਫਿਰ ਇਹਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਭਵਨ ਬਣਾਤਾ।
ਹਾਂਜੀ।
ਲੋਕਾਂ ਨੂੰ ਮਾਨਸਿਕ ਤੌਰ ਤੇ ਗੁੰਮਰਾਹ ਕਰਨ ਲਈ ਕਿ ਅਸੀਂ ਕਿੱਡੇ ਧਾਰਮਿਕ, ਵੇਖੋ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਭਵਨ ਬਣਾਤਾ। ਤੇ ਕਰਤੂਤਾਂ ਤੁਹਾਡੀਆਂ ਕੀ ਕਰਦੇ ਤੁਸੀਂ ਕੀ ਜੇ?
ਨਾਰਮਲੀ ਬੀੜਾਂ ਲੱਖਾਂ ਰੁਪਈਏ 'ਚ ਵਿਕੀਆਂ, ਨਿਰੇ 328 ਸਰੂਪ ਨਹੀਂ।
ਨਹੀਂ, ਕਹਿੰਦੇ ਉਦਾਂ ਤਾਂ ਕੋਈ ਸੂਤਰ ਦੱਸ ਰਹੇ, ਕਹਿੰਦੇ ਉਦਾਂ ਤਾਂ ਐਸਜੀਪੀਸੀ ਦੇ ਵਿੱਚ ਸਿਸਟਮ ਹੈਗਾ ਆ ਵੀ ਜਿੱਦਾਂ ਫਾਰਮੈਟ ਪੂਰਾ, ਫਾਰਮੈਲਿਟੀਜ਼ ਪੂਰੀਆਂ ਕਰਦੇ, ਪਰ ਜਿਹੜੀਆਂ 328 ਸਰੂਪ ਦੇ ਤੇ ਕਿਸੇ ਮੰਨ ਲਓ ਕਿਸੇ ਪੋਲੀਟੀਕਲ ਬੰਦੇ ਨੇ ਕਹਿਤਾ ਇੰਨੀਆਂ ਬੀੜਾਂ ਭੇਜ ਦਿਓ, ਇੰਨੀਆਂ ਆਹ ਭੇਜ ਦਿਓ, ਬਸ ਉਹ ਆ ਮੇਨ ਕਹਿੰਦੇ ਗੜਬੜ।
ਦੇਖੋ, ਜੇ ਉਹ ਧਿਰਾਂ ਜਿਹੜੇ ਫੋਨ ਕਰਦੀਆਂ ਸੀ, ਇੰਨੇ ਸਰੂਪ ਇਹਨੂੰ ਦੇ ਦਿਓ, ਇੰਨੇ ਸਰੂਪ ਇਹਨੂੰ ਦੇ ਦਿਓ, ਉਹਨਾਂ ਧਿਰਾਂ ਨੇ ਜੇ ਸੰਸਾਰ ਤੋਂ ਨਹੀਂ ਜਾਣਾ, ਜੇ ਉਹ ਰਾਵਣ ਤੋਂ ਵੀ ਵੱਧ ਪਾਵਰਫੁੱਲ ਹੈ, ਫਿਰ ਮੰਨ ਲੈਂਦੇ ਹਾਂ।
ਹਾਂਜੀ।
ਉਹਨਾਂ ਦਾ ਹਉਮੈ ਹੰਕਾਰ ਇੱਥੋਂ ਤੱਕ ਪਹੁੰਚਿਆ ਵਾ, ਸਾਨੂੰ ਕਿਹਨੇ ਪੁੱਛਣਾ?
ਹਾਂਜੀ।
ਜੇ ਕੋਹਲੀ ਫੜਿਆ ਗਿਆ, ਆਪਾਂ ਨੂੰ ਬੜੀ ਤਕਲੀਫ ਹੋਈ। ਮੈਂ ਗੱਲ ਨੂੰ ਸਟੈਪ ਵਾਈਜ਼ ਉਧਰ ਹੀ ਲਿਜਾ ਰਿਹਾ ਸੀ। 328 ਸਰੂਪਾਂ ਦੇ ਮਾਮਲੇ 'ਚ ਹੀ ਅੱਗੇ ਗੱਲ ਲਿੰਕ ਕਰ ਗਈ ਐਸਆਈਟੀ ਵੱਲੋਂ ਸਤਿੰਦਰ ਸਿੰਘ ਕੋਹਲੀ ਸੀਏ ਦੀ ਗ੍ਰਿਫਤਾਰੀ।
ਹਾਂਜੀ।
ਸਤਿੰਦਰ ਸਿੰਘ ਕੋਹਲੀ ਨੇ ਆਡਿਟ ਕੀ ਕੀਤਾ? ਪਹਿਲਾ ਸਵਾਲ ਇਹ ਆ ਜਾਂਦਾ। ਤੇ ਜੇ ਆਡਿਟ ਕੋਈ ਨਹੀਂ ਕੀਤਾ, ਜੇ ਉਹਨੇ ਆਡਿਟ ਕੀਤਾ ਹੁੰਦਾ ਸੱਚੀ ਮੁੱਚੀ ਕਿ ਇੰਨੇ ਸਰੂਪ ਜਾਰੀ ਵੱਧ ਹੋਏ ਆ, ਪੈਸੇ ਇੰਨੇ ਘੱਟ ਜਮ੍ਹਾਂ ਹੋਏ ਆ, ਦੋ ਹੀ ਗੱਲਾਂ ਨਾ। ਉਹ ਜਿਹੜੇ ਸਰੂਪ ਘੱਟ ਨੇ ਉਹ ਕਿੱਥੇ ਗਏ ਆ? ਸਵਾਲ ਤੇ ਇੰਨਾ ਹੀ ਆ ਨਾ। ਹੁਣ ਉਹਨਾਂ ਧਿਰਾਂ ਨੂੰ ਤਕਲੀਫ ਹੋ ਰਹੀ ਹੈ, ਇਹ ਵੀ ਸਵਾਲ ਨਾ ਚੁੱਕਿਆ ਜਾਵੇ, ਕਿਉਂਕਿ ਮੇਰਾ ਤੇ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਸੰਬੰਧ ਨਹੀਂ। ਬੀਇੰਗ ਪੰਜਾਬੀ, ਬੀਇੰਗ ਸਿੱਖਾਂ ਦੇ ਘਰ ਮੈਂ ਜਨਮ ਲਿਆ, ਮੈਂ ਤਾਂ ਗੱਲ ਕਰ ਰਿਹਾ, ਕਿਉਂਕਿ ਕੋਈ ਇਹ ਚੀਜ਼ ਜਿਹੜੀ ਚੈਨਲਾਈਜ਼ ਹੋ ਜਾਣੀ ਚਾਹੀਦੀ ਹੈ। ਫਿਰ ਜਿਹੜੀ ਅਗਲੀ ਗੱਲ ਆ, ਸ਼੍ਰੋਮਣੀ ਕਮੇਟੀ ਦੇ ਫਰੰਟ ਇੰਨੇ ਕੁ ਖੁੱਲ੍ਹ ਜਾਣੇ ਆ, ਨਿਰੇ 328 ਸਰੂਪ ਨਹੀਂ।
ਹਾਂਜੀ।
6 ਕਿਸ਼ਤਾਂ ਦੇ ਵਿੱਚ ਜਿਹੜਾ ਰੈਫਰੈਂਸ ਲਾਇਬ੍ਰੇਰੀ ਦਾ ਸਮਾਨ ਵਾਪਸ ਆਇਆ, ਉਹਦੇ 'ਚ 219 ਦੇ ਕਰੀਬ ਗ੍ਰੰਥ
ਹਾਂਜੀ।
ਕਿਹਨੇ ਵਿਕਵਾਏ ਆ? 30 ਦੇ ਕਰੀਬ ਹੱਥ ਲਿਖਤ ਹੁਕਮਨਾਮੇ ਗੁਰੂ ਸਾਹਿਬਾਨ ਦੇ ਕਿਹਨੇ ਵਿਕਵਾਏ? ਜਿਹੜੀ ਸੁਨਹਿਰੀ ਬੀੜ ਹੈ, ਜਥੇਦਾਰ ਵੇਦਾਂਤੀ ਟੈਚੀ ਚ ਪਾ ਕੇ 10 ਕਰੋੜ ਰੁਪਏ ਦੀ ਕੈਨੇਡਾ ਵੇਚ ਕੇ ਆਇਆ। ਮੈਂ ਅੱਗੇ ਵੀ ਜ਼ਿਕਰ ਕੀਤਾ ਸੀ, ਮੇਰਾ ਸਰੋਤ ਇਹ ਸੀ, ਮੈਂ ਕੈਪਟਨ ਚਰਨ ਸਿੰਘ ਸਿੱਧੂ ਦੀ ਸਾਲ 2 ਸਾਲ ਪਹਿਲਾਂ ਇੰਟਰਵਿਊ ਸੁਣੀ ਸੀ, ਉਹ ਗੱਲ ਵੀ ਹੁਣ ਨਾਲ ਚੱਲ ਰਹੀ ਹੈ। ਹੁਣ ਮੈਂ ਤੇ ਇਹ ਵੀ ਕਹੂੰਗਾ ਵੀ ਇਹ ਵੀ ਗੱਲ ਨਾਲ ਚੱਲਣੀ ਚਾਹੀਦੀ ਹੈ। ਜਿਹੜੀ ਵਿਰਾਸਤ ਹੈ ਸਾਡੀ, ਜਿਹੜਾ ਸਾਡਾ ਇਤਿਹਾਸ ਹੈ, ਜਿਹੜਾ ਗੁਰਬਾਣੀ ਦੇ ਨਾਲ ਸੰਬੰਧਿਤ ਚੀਜ਼ਾਂ ਵਾ, ਕਿੱਥੇ ਗਾਇਬ ਹੋਈਆਂ ਉਹ? ਮੈਂ ਤੇ ਇਹ ਵੀ ਸਵਾਲ ਚੁੱਕੂੰ।
ਜਿੱਦਾਂ ਜਥੇਦਾਰ ਸਾਹਿਬ ਨੇ ਸੀਐਮ ਭਗਵੰਤ ਮਾਨ ਨੂੰ 15 ਜਨਵਰੀ ਨੂੰ ਸੱਦਿਆ ਆ, ਕੁਛ ਧਿਰਾਂ ਕਹਿੰਦੀਆਂ ਵੀ ਉਹ ਪਤਿਤ ਸਿੱਖ ਆ, ਉਹਨੂੰ ਨਹੀਂ ਸੱਦ ਸਕਦੇ, ਕੁਛ ਕਹਿੰਦੇ ਠੀਕ ਆ। ਇਸ ਬਾਰੇ ਤੁਹਾਡੇ ਕੀ ਵਿਚਾਰ ਹੈ?
ਸਰ, ਇਹ ਇੱਕ ਟੈਕਨੀਕਲਟੀ ਹੈ ਇਹਦੇ ਗੱਲ ਦੇ ਵਿੱਚ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਮੈਂ ਕੋਈ ਅਧਿਕਾਰ ਨਹੀਂ ਰੱਖਦਾ, ਮੇਰੇ ਕੋਲ ਇੰਨੀ ਕਪੈਸਿਟੀ ਨਹੀਂ ਕਿ ਮੈਂ ਜਥੇਦਾਰ ਨੂੰ ਪੁਆਇੰਟ ਆਊਟ ਕਰਾਂ, ਪਰ ਟੈਕਨੀਕਲੀ ਤਾਂ ਗਲਤ ਹੈ ਨਾ ਕੰਮ।
ਤੁਸੀਂ ਜੇ ਭਗਵੰਤ ਮਾਨ ਦਾ ਕੋਈ ਜਵਾਬ ਤਲਬੀ ਕਰਨੀ ਸੀ, ਪਹਿਲਾਂ ਇੱਕ ਫਾਰਮਲ ਲੈਟਰ ਦਫ਼ਤਰਾਂ ਵੱਲੋਂ ਜਾਰੀ ਹੁੰਦੀ ਹੈ। ਅਕਾਲ ਤਖਤ ਸਾਹਿਬ ਦਾ ਰੁਤਬਾ ਬਹੁਤ ਉੱਚਾ ਵਾ।
ਹਾਂਜੀ।
ਉਹ ਉਸ ਰੁਤਬੇ ਦੇ ਬਰਾਬਰ ਕੋਈ ਰੁਤਬਾ ਨਹੀਂਗਾ ਕਿਸੇ ਵੀ ਬੰਦੇ ਦਾ, ਖਾਸ ਕਰਕੇ ਸਿੱਖ ਕਮਿਊਨਿਟੀ ਦੇ ਵਿੱਚੋਂ ਜਿਹੜਾ। ਬਾਕੀ ਸਾਰੇ ਇੱਥੇ ਆਉਂਦੇ, ਇੱਥੇ ਨਮਸਕਾਰ ਕਰਨ ਗੁਰੂ ਸਾਹਿਬ ਨੂੰ ਸਾਰੇ ਆਉਂਦੇ। ਮੈਂ ਹੁਣ ਤੁਹਾਨੂੰ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਦੋ ਲਾਈਨਾਂ 'ਚ ਦੱਸਦਾ ਕੀ ਹੈ। ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਨਾ। ਬਾਦਸ਼ਾਹ ਜਹਾਂਗੀਰ ਇੱਕ ਜਗ੍ਹਾ ਤੰਬੂ 'ਚ ਬੈਠੇ ਸੀ, ਇੱਕ ਜਗ੍ਹਾ ਗੁਰੂ ਹਰਗੋਬਿੰਦ ਸਾਹਿਬ ਬੈਠੇ ਸੀ। ਇੱਕ ਘਾਹੀ, ਮਤਲਬ ਜਿਹੜਾ ਘਾਹ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ, ਉਹਨੇ ਕਿਸੇ ਨੂੰ ਪੁੱਛ ਲਿਆ ਵੀ ਸੱਚੇ ਪਾਤਸ਼ਾਹ ਦਾ ਅਸਥਾਨ, ਆਸਣ ਕਿੱਥੇ ਹੈ? ਉਹ ਘਾਹੀ ਨੂੰ ਕਿਸੇ ਨੇ ਮਿਸਗਾਈਡ ਕਰਤਾ, ਉਹਨੇ ਬਾਦਸ਼ਾਹ ਜਹਾਂਗੀਰ ਨੂੰ ਮੱਥਾ ਟੇਕਤਾ। ਦੱਸਿਆ ਜਾਂਦਾ ਵੀ ਟਕਾ ਮੱਥਾ ਟੇਕਤਾ। ਬਾਹਰ ਆਇਆ ਜਦੋਂ, ਉਹਨੇ ਵੇਖਿਆ ਵੀ ਇਹ ਸੱਚੇ ਪਾਤਸ਼ਾਹ ਨਹੀਂ ਗੇ। ਉਹਨੇ ਬਾਹਰੋਂ ਕਿਸੇ ਨੂੰ ਪੁੱਛਿਆ, ਕਹਿੰਦਾ ਨਹੀਂ, ਗੁਰੂ ਸਾਹਿਬ ਦਾ ਤੰਬੂ ਆਹ ਆ। ਉਸ ਸਮੇਂ ਦੇ ਮੁਗਲ ਬਾਦਸ਼ਾਹ ਦੇ ਅੱਗੇ ਗਿਆ, ਉਹਦੇ ਅੱਗੋਂ ਟਕਾ ਚੁੱਕ ਲਿਆ, ਕਹਿੰਦਾ ਤੁਹਾਨੂੰ ਮੱਥਾ ਨਹੀਂ ਟੇਕਣਾ ਮੈਂ। ਟਕਾ ਚੁੱਕ ਲਿਆ, ਉਹ ਲਿਜਾ ਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਮੱਥਾ ਟੇਕਿਆ। ਰੈਫਰੈਂਸ ਸਿਰਫ ਦੱਸਣ ਦਾ ਇਹ ਆ, ਜਹਾਂਗੀਰ ਇਸ ਗੱਲ ਤੋਂ ਬਹੁਤ ਕਲਪਿਆ ਸੀ। ਗੁਰੂ ਅਰਜਨ ਸਾਹਿਬ ਦੇ ਟਾਈਮ ਤੇ ਤੁਜ਼ਕੇ ਜਹਾਂਗੀਰ ਵਿੱਚ ਜ਼ਿਕਰ ਹੈ। ਉਹ ਵੇਖ ਰਿਹਾ ਸੀ ਵੀ ਇਹ ਸਾਡੀ ਸਿੱਧਾ ਸਿੱਧਾ ਸੱਤਾ ਨੂੰ ਚੈਲੰਜ ਕਰ ਰਿਹਾ, ਵੀ ਇੱਕ ਘਾਹ ਵੱਢਣ ਵਾਲਾ ਬੰਦਾ, ਮੈਂ ਹਿੰਦੁਸਤਾਨ ਦਾ ਬਾਦਸ਼ਾਹ, ਮੇਰੇ ਅੱਗੇ ਪੈਸਾ ਮੱਥਾ ਟੇਕਦਾ ਵਾ, ਤੂੰ ਚੁੱਕ ਕੇ ਲੈ ਜਾ, ਨਹੀਂ ਤੁਹਾਨੂੰ ਨਹੀਂ ਮੱਥਾ ਟੇਕਣਾ। ਅਕਾਲ ਤਖਤ ਸਾਹਿਬ ਦੀ, ਗੁਰੂ ਹਰਗੋਬਿੰਦ ਸਾਹਿਬ ਦੀ, ਜਿਨ੍ਹਾਂ ਨੇ ਇਹ ਸਥਾਪਨਾ ਕੀਤੀ ਅਕਾਲ ਤਖਤ ਸਾਹਿਬ ਦੀ, ਆਹ ਸਰਵਉੱਚਤਾ ਵਾ। ਤੇ ਇੱਥੇ ਜੇ ਉਹਨਾਂ ਨੇ ਕੋਈ ਗੱਲ ਕੀਤੀ ਸੀ, ਸਪਸ਼ਟੀਕਰਨ ਮੰਗਦੇ ਚਿੱਠੀ ਲਿਖ ਕੇ, ਇਹਨਾਂ ਚੀਜ਼ਾਂ ਦੇ ਆਪਣਾ ਸਪਸ਼ਟੀਕਰਨ ਦਿਓ। ਉਹਨਾਂ ਦਾ ਸਪਸ਼ਟੀਕਰਨ ਆਉਂਦਾ, ਉਹ ਸਪਸ਼ਟੀਕਰਨ ਨੂੰ ਵਿਚਾਰਦੇ, ਭਾਵੇਂ ਲਾਈਵ ਰਿਕਾਰਡਿੰਗ ਰੱਖ ਲੈਂਦੇ ਉਹ ਪੰਜ ਸਿੰਘ ਸਾਹਿਬਾਨਾਂ ਦੀ ਵਿਚਾਰ ਕਰਨ ਦੀ, ਮੁੜ ਕੇ ਉਹਨਾਂ ਨੂੰ ਚਿੱਠੀ ਦੁਬਾਰਾ ਲਿਖਦੇ। ਚਿੱਠੀ ਲਿਖਦੇ, ਆਹ ਵਿਚਾਰ ਕੀਤੀ ਗਈ, ਇਹਦੇ ਵਿੱਚ ਤੁਹਾਡੀਆਂ ਆਹ ਚੀਜ਼ਾਂ ਕਨਕਲੂਜਨ ਵਿੱਚ ਨਿਕਲੀਆਂ, ਇਹਦੇ ਲਈ ਤੁਹਾਡੇ ਜਵਾਬ ਤਸੱਲੀ ਬਖਸ਼ ਨਹੀਂ ਆ, ਕਿਰਪਾ ਕਰਕੇ ਪਰਸਨਲੀ ਆਪਣੇ ਇੱਥੇ ਆ ਕੇ ਆਪਣੀ ਜਵਾਬ ਤਲਬੀ ਦਿਓ। ਹੁਣ ਇਹ ਸਵਾਲ ਨਹੀਂ ਹੈ ਤੁਸੀਂ ਉਹਨਾਂ ਨੂੰ ਫਸੀਲ ਤੇ ਤਲਬ ਕੀਤਾ, ਤੁਸੀਂ ਉਹਨਾਂ ਨੂੰ ਸੈਕਟਰੀਏਟ 'ਚ ਤਲਬ ਕੀਤਾ।
ਸੈਕਟਰੀਏਟ 'ਚ ਕੀਤਾ।
ਸੈਕਟਰੀਏਟ ਵਿੱਚ ਕੀਤਾ, ਸੈਕਟਰੀਏਟ ਵਿੱਚ ਕੀ ਟੈਕਨੀਕਲੀ ਕੀ ਮਤਲਬ?
ਹਾਂਜੀ।
ਟੈਕਨੀਕਲੀ ਜਥੇਦਾਰ ਸਾਹਿਬ ਨੂੰ ਮੈਂ ਪੁਆਇੰਟ ਆਊਟ ਇਹ ਕਰਦਾ, ਮੈਂ ਅੱਗੇ ਵੀ ਕਰ ਚੁੱਕਾ ਹੋਰ ਚੈਨਲਾਂ ਤੋਂ ਵੀ, ਭਗਵੰਤ ਮਾਨ ਸਾਹਿਬ ਨੂੰ ਪਤਿਤ ਦੇ ਤੌਰ ਤੇ ਕਹਿਣਾ ਗਲਤ ਹੈ। ਉਹਨਾਂ ਨੇ ਸਿੱਖਾਂ ਦੇ ਘਰ 'ਚ ਜਨਮ ਲਿਆ, ਦਾੜ੍ਹੀ ਕੇਸ ਕਟਾਏ ਆ, ਉਹ ਪਤਿਤ ਦੀ ਸ਼੍ਰੇਣੀ 'ਚ ਨਹੀਂ ਆਉਂਦੇ। ਟੈਕਨੀਕਲੀ ਉਹ ਸਿਰ ਗੁੰਮ ਦੀ ਸ਼੍ਰੇਣੀ 'ਚ ਆਉਂਦੇ। ਟੈਕਨੀਕਲ ਲਫ਼ਜ਼ ਆ ਸਿਰ ਗੁੰਮ। ਰਹਿਤ ਮਰਿਆਦਾ ਦੇ ਪੰਨਾ ਨੰਬਰ 30 ਤੇ ਲਿਖਿਆ। ਇਹ ਨਿਰੀ ਮੇਰੀ ਨਹੀਂ ਗੀ, ਜਸਬੀਰ ਸਿੰਘ ਪੱਟੀ, ਜਗਤਾਰ ਸਿੰਘ ਭੁੱਲਰ, ਰੰਧਾਵਾ ਸਾਹਿਬ, ਹੋਰ ਕਿੰਨੇ ਬੰਦੇ ਨੇ ਜਿਹੜੇ ਆਪਣੇ YouTube ਦੇ ਚੈਨਲਾਂ ਤੇ ਗੱਲ ਕਹਿ ਚੁੱਕੇ ਆ। ਇੱਥੇ ਜਥੇਦਾਰ ਸਾਹਿਬ ਗਲਤੀ ਕਰ ਗਏ। ਹੁਣ ਗਲਤੀ ਕਰ ਲਈ ਆ, ਉਹਨੂੰ ਕਿਸੇ ਤਰੀਕੇ ਸੁਧਾਰਵਾਦੀ ਕਦਮ ਅਪਣਾ ਕੇ ਉਹਨੂੰ ਗਲਤੀ ਨੂੰ ਇੰਟਰ ਬਿਟਵੀਨ ਕੋਈ ਰਸਤਾ ਕੱਢ ਦਿੰਦੇ ਇਨ ਬਿਟਵੀਨ। ਹੁਣ ਜਿਹੜੀ ਆ ਉਹ ਸਿਆਸੀ ਲਾਹਾ ਖੱਟਣ ਵਾਸਤੇ ਤੁਸੀਂ ਸੱਦ ਲਿਆ, ਸਿਆਸੀ ਲਾਹਾ ਖੱਟਣ ਵਾਸਤੇ ਉਹ ਕਹਿੰਦਾ ਮੈਂ ਸਿਰ ਝੁਕਾ ਕੇ ਜਾਊਂ। ਗੱਲਾਂ ਤਾਂ ਸਾਰੀਆਂ ਸਾਰੇ ਭਾਈਚਾਰੇ ਦੇ ਲੋਕਾਂ ਨੂੰ ਨਜ਼ਰ ਆ ਰਹੀਆਂ। ਸਵਾਲ ਤੇ ਇਹ ਆ ਵੀ ਤੁਸੀਂ ਉਹਨਾਂ ਨੂੰ ਜੇ ਉਹ ਕਹਿੰਦੇ ਵੀ ਲਾਈਵ ਕਰੋ, ਤੇ ਤੁਸੀਂ ਹੁਣ ਫਿਰ ਦਿਲ ਗੁਰਦਾ ਤੇ ਰੱਖੋ ਨਾ। ਤੁਸੀਂ ਇਹ ਕਹੋ ਵੀ ਇੱਥੇ ਕੋਈ ਪ੍ਰੈਰੋਗੇਟਿਵ ਤੁਹਾਡਾ ਨਹੀਂ ਹੁੰਦਾ, ਜਿਹੜਾ ਤਲਬ ਕੀਤਾ ਬੰਦਾ ਉਹ ਨਹੀਂ ਹੁੰਦਾ, ਉਹਦਾ ਪ੍ਰੈਰੋਗੇਟਿਵ ਕੋਈ ਨਹੀਂ ਹੁੰਦਾ ਕਿ ਉਹ ਅੱਗੋਂ ਮੰਗ ਰੱਖੇ। ਲਾਈਵ ਨਹੀਂ ਕੀਤਾ ਜਾ ਸਕਦਾ। ਤੁਸੀਂ ਜੋ ਆਪਣਾ ਸਪਸ਼ਟੀਕਰਨ ਦੇਣਾ ਉਹ ਲਿਖ ਕੇ ਲੈ ਆਇਓ। ਇਹ ਮਾਮਲਾ ਇੰਨੇ 'ਚ ਹੀ ਮੁੱਕ ਸਕਦਾ। ਆਪਣਾ ਸਪਸ਼ਟੀਕਰਨ ਲਿਖ ਕੇ ਲੈ ਆਉਣ, ਉੱਥੇ ਆ ਕੇ ਉਹਨਾਂ ਨੂੰ ਫਤਿਹ ਬੁਲਾਉਣ, ਜੋ ਵੀ ਸਤਿ ਸ੍ਰੀ ਅਕਾਲ ਬੁਲਾਉਣੀ ਆ, ਬੁਲਾ ਕੇ ਆਪਣਾ ਸਪਸ਼ਟੀਕਰਨ ਦੇਣ ਤੇ 1 ਮਿੰਟ ਜੇ ਕੋਈ ਸਵਾਲ ਪੁੱਛਦੇ ਆ, ਯੈਸ ਨੋ ਕਰਕੇ ਤੇ ਜਾਣ। ਡਿਸਕਸ਼ਨ ਦਾ ਵਿਸ਼ਾ ਨਹੀਂ ਗਾ ਇਹਦੇ 'ਚ ਕੋਈ ਵੀ। ਹਾਂਜੀ। ਹੁਣ ਮੈਂ ਇੱਕ ਦੂਜੀ ਬੇਨਤੀ ਹੋਰ ਕਰਾਂ, ਜੋ ਮੇਰੀ ਸੋਚ ਆ, ਜੇ ਸਾਰੀਆਂ ਧਿਰਾਂ ਇਹ ਚਾਹੁੰਦੀਆਂ ਵੀ ਇਸ ਮਾਮਲੇ ਤੇ ਗੱਲਬਾਤ ਹੋ ਜੇ, ਜਿਹੜੀ ਮਾਨ ਸਾਹਿਬ ਦੀ ਗਾਈਡਲਾਈਨ ਦੇਣ ਵਾਲੀ ਟੀਮ ਹੈ, ਐਡਵਾਈਜ਼ਰਸ ਦੀ ਟੀਮ ਹੈ, ਉਹ ਸ਼੍ਰੋਮਣੀ ਕਮੇਟੀ ਦਾ ਜਿਹੜੇ ਐਡਵਾਈਜ਼ਰ ਚਾਰ ਬਣਾ ਲੈਣ, ਉਹਨਾਂ ਨਾਲ ਬਹਿ ਕੇ ਗੱਲ ਕਰ ਲੈਣ, ਉਹਦੀ ਲਾਈਵ ਰਿਕਾਰਡਿੰਗ ਕਰਕੇ ਆਪਣੇ ਕੋਲ ਰੱਖ ਲੈਣ, ਜਥੇਦਾਰ ਸਾਹਿਬ ਰੱਖ ਲੈਣ ਭਾਵੇਂ। ਇਸ ਮੁੱਦੇ ਨੂੰ ਤੂਲ ਹੀ ਨਹੀਂ ਕਿਉਂ ਦਿੱਤੀ ਜਾ ਰਹੀ? ਜਿਹੜੀ ਇਹ ਤੂਲ ਦੇਣਾ ਨਾ, ਉਹ ਸਿੱਧ ਕਰਦਾ ਵਾ ਕਿ 26 ਜਿਹੜਾ ਵਾ ਚੜ੍ਹ ਗਿਆ ਵਾ ਤੇ 27 ਜਿਹੜਾ ਵਾ ਉਹ ਬਹੁਤ ਦੂਰ ਨਹੀਂ ਗਾ। ਕਿਸੇ ਵੇਲੇ ਵੀ ਇਲੈਕਸ਼ਨ ਅਨਾਉਂਸ ਹੋ ਸਕਦੀ ਹੈ, ਅਗਸਤ ਸਤੰਬਰ ਤੋਂ ਬਾਅਦ ਕਿਸੇ ਵੇਲੇ ਵੀ ਜਾਬਤਾ ਲੱਗ ਸਕਦਾ। ਹੁਣ ਆਪਾਂ ਜਿਵੇਂ ਗੱਲ ਕਰ ਰਹੇ ਸੀਗੇ ਕਿ SGPC ਦੇ ਨਿਰੇ 328 ਸਰੂਪ ਵਾਲੀ ਗੱਲ ਨਹੀਂ ਰਹਿਣੀ। ਹਾਂਜੀ। ਮੁੱਦੇ ਇੰਨੇ ਕਿ ਮੈਂ ਜੇ ਨਾਰਮਲ ਪੰਜਾਬੀ ਦੇ ਸ਼ਹਿਰੀ ਵਾਂਗੂ ਸੋਚਾਂ, ਨਾਰਮਲ ਸਿੱਖ ਵਾਂਗੂ ਸੋਚਾਂ, ਇਹ ਮੁੱਦੇ ਇੰਨੇ ਕਿ ਮੈਂ ਕਈ ਸੌ ਮੁੱਦੇ ਹੋ ਸਕਦੇ। ਤੁਹਾਡੇ ਲਈ ਹੈਰਾਨੀ ਵਾਲੀ ਗੱਲ ਹੋਊਗੀ। ਹੁਣ ਮੈਂ ਇੱਕ ਐਗਜ਼ਾਮਪਲ ਦਿੰਨਾ। ਸ਼੍ਰੋਮਣੀ ਕਮੇਟੀ ਨੇ 1999 ਚ ਕਿਤਾਬ ਛਾਪੀ ਸਿੱਖੋਂ ਕਾ ਇਤਿਹਾਸ। ਉਹਦੇ ਵਿੱਚ ਸਾਰੇ ਗੁਰੂ ਸਾਹਿਬਾਨ ਦੀ ਗੱਲ ਕੀਤੀ, 10 ਗੁਰੂਆਂ ਦੀ। ਹਾਂਜੀ। ਕੋਈ ਇੱਕ ਲਫ਼ਜ਼ ਵਿੱਚ ਨਾਲ ਗੁਰੂ ਨਹੀਂ ਲਾਇਆ। ਹਾਂਜੀ। ਨਾਨਕ ਕਾ ਗੁਰੂ ਮੁਸਲਮਾਨ ਥਾ। ਤੇਗ ਬਹਾਦਰ, ਤੇਗ ਬਹਾਦਰ ਦੇ ਲਿਖਿਆ ਵੀ ਤੇਗ ਬਹਾਦਰ हांसी के जंगलों में छुप कर रहता था, ਮੈਂ ਗਲ ਇਹ ਪੁਆਇੰਟ ਆਊਟ ਕਰਨੀ ਹੈ। हांसी के जंगलों में छुप कर रहता था तेग बहादुर, लूटपाट करता था, हुकूमत को पता चला और कत्ल कर दिया गया। ਦਸਵੇਂ ਪਾਤਸ਼ਾਹ ਬਾਰੇ ਇੱਦਾਂ ਲਿਖਿਆ। ਇਸੇ SGPC ਨੇ ਮਤਾ ਨੰਬਰ 10, 23 ਨਵੰਬਰ 2007 ਨੂੰ ਅਵਤਾਰ ਸਿੰਘ ਮੱਕੜ ਜਨਰਲ ਹਾਊਸ 'ਚ ਮੰਨਿਆ, ਕਿਤਾਬ ਛਾਪਣਾ ਸਾਡੀ ਗਲਤੀ ਸੀ, ਕਿਤਾਬ ਅਸੀਂ ਵਾਪਸ ਲੈਂਦੇ ਹਾਂ।
ਉਹਦੀਆਂ 300 ਕਾਪੀਆਂ ਛਪੀਆਂ।
300 ਕਾਪੀਆਂ ਛਪੀਆਂ ਸੀ, ਪੰਜ ਵਾਪਸ ਆਈਆਂ। SGPC ਦੱਸੇ 295 ਕਾਪੀਆਂ ਕਿੱਥੇ ਆ? ਤੇ ਜਿਹੜੇ ਲੇਖਕ ਆ, ਜੇ ਉਹ ਸਮਝਦੇ ਆ ਕਿ 250 ਵਿਦਵਾਨ ਪੰਜਾਬ 'ਚ ਫਿਰਦਾ, ਮੈਂ ਉਹਨਾਂ ਨੂੰ ਚੈਲੰਜ ਕਰਦਾ ਇੱਕੇ ਗੱਲ ਤੇ। ਉਹ ਕਹਿੰਦੇ ਸੀ ਨਾ ਤੇਗ ਬਹਾਦਰ, ਉਹ ਉਹਨਾਂ ਨੇ ਇੱਕ ਜਗ੍ਹਾ ਨਾਂ ਲਿਖਿਆ, ਉਹ ਮੁਸਲਮਾਨ ਜਿਹੜਾ ਸੀਗਾ ਲੁਟੇਰਾ ਕੋਈ ਹਾਫਿਜ਼, ਕਹਿੰਦੇ ਜੀ, ਮਤਲਬ ਇਸ਼ਾਰਾ ਇਹ ਕੀਤਾ ਵੀ ਹਾਫਿਜ਼ ਨਾਂ ਦੇ ਮੁਸਲਮਾਨ ਲੁਟੇਰੇ ਦੇ ਨਾਲ ਰਲ ਕੇ ਗੁਰੂ ਸਾਹਿਬ ਲੁੱਟ ਪਾਟ ਕਰਦੇ ਸੀ। ਬੜੀ ਗੱਲ ਕੰਟਰੋਵਰਸ਼ਲ ਹੋ ਜਾਣੀ ਆ, ਪਰ ਇਹ ਗੱਲ ਸੱਚ ਆ। ਇੱਕ ਜਗ੍ਹਾ ਮੈਂ ਯੂਟਿਊਬ ਤੋਂ ਸੁਣਿਆ, ਉਹ ਬੰਦਾ ਬਹੁਤ ਸਿਆਣਾ ਵਾ, ਸ਼ਾਇਦ ਸ਼ਮਸੁਲ ਇਸਲਾਮ ਹੈ ਜਾਂ ਰਾਮ ਪੁਨਿਆਨੀ ਹੈ, ਕਿਸੇ ਡਿਬੇਟ 'ਚੋਂ ਕਹਿੰਦੇ ਹਾਫਿਜ਼ 1643 ਚ ਮਰ ਗਿਆ ਸੀ। ਹੁਣ ਜਿਹੜੇ ਬਹੁਤ ਵਿਦਵਾਨ ਚੁੱਕੀ ਫਿਰਦੇ, 250 ਵਿਦਵਾਨ ਕਹਿੰਦੇ ਸਾਡਾ ਫਿਰਦਾ ਵਾ ਪੰਜਾਬ 'ਚ, ਉਹ ਦੱਸਣ, ਗੁਰੂ ਤੇਗ ਬਹਾਦਰ ਸਾਹਿਬ ਤੇ ਸ਼ਹੀਦੀ ਹੁੰਦੇ ਸੀ 1675 ਚ, ਹਾਫਿਜ਼ ਮਰ ਗਿਆ 1643 ਚ। 32 ਸਾਲ ਪਿੱਛੇ ਚਲੇ ਜਾਓ। ਜੇ 32 ਸਾਲ ਪਿੱਛੇ ਚਲੇ ਜਾਓ, 1675 ਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਆ, ਮੰਨ ਲਓ ਉਹਨਾਂ ਦੀ ਉਮਰ ਉਸ ਵੇਲੇ 52 ਸਾਲ ਆ, 32 ਸਾਲ ਡਾਊਨ ਜਾਓ, ਗੁਰੂ ਤੇਗ ਬਹਾਦਰ ਸਾਹਿਬ ਉਦੋਂ 20 ਸਾਲ ਦੇ ਸੀ ਜਦੋਂ 1643 ਚ ਹਾਫਿਜ਼ ਮਰਿਆ। ਜੇ ਉਹ 20 ਸਾਲ ਦੀ ਉਮਰ ਦੇ ਵਿੱਚ ਹਾਫਿਜ਼ ਦੇ ਨਾਲ ਲੁੱਟ-ਪਾਟ ਕਰਦੇ ਰਹੇ ਆ, ਤੇ ਫਿਰ 32 ਸਾਲ ਲਈ ਹਕੂਮਤ ਉਹਨਾਂ ਨੂੰ ਫੜਿਆ ਕਿਉਂ ਨਹੀਂ? ਜਿਹੜੇ ਵੱਡੇ ਤੁਸੀਂ ਵਿਦਵਾਨ ਲਈ ਫਿਰਦੇ ਜੇ ਨਾ, ਲੌਜੀਕਲੀ ਜਵਾਬ ਦਿਓ ਇਹਨਾਂ ਗੱਲਾਂ ਦੇ। ਤੇ ਸ਼੍ਰੋਮਣੀ ਕਮੇਟੀ ਅੱਖਾਂ ਮੀਟ ਕੇ ਸਾਰੇ ਕੰਮ ਕਰਦੀ ਹੈ। ਜਿਹੜਾ ਮਰਜ਼ੀ ਇਹਨਾਂ ਦੀ ਜਥੇਬੰਦੀ 'ਚ ਘੁਸਪੈਠ ਕਰਕੇ, ਇਹਨਾਂ ਦੀ ਸੰਸਥਾ 'ਚ ਕਰਕੇ ਜੋ ਮਰਜ਼ੀ ਇਹਨਾਂ ਤੋਂ ਕਰਵਾ ਲਓ, ਅੱਖਾਂ ਮੀਟ ਕੇ ਸਾਈਨ ਕਰਾ ਲਓ। ਐਗਜ਼ਾਮਪਲ ਇੱਕ ਦੇ ਕੇ ਮੈਂ ਹੁਣ ਗੱਲ ਕਲੋਜ਼ ਕਰਦਾ। ਇੱਕ ਮੈਨੇਜਰ ਨੂੰ ਮੈਂ ਜਾਣਦਾ, ਉਸ ਬੰਦੇ ਨੂੰ ਵੀ ਜਾਣਦਾ, ਟੈਂਟ ਹਾਊਸ ਵਾਲੇ ਨੂੰ ਵੀ ਜਾਣਦਾ। ਉਹ ਬਿੱਲ ਲੈ ਕੇ ਗਿਆ ਉਹਦੇ ਕੋਲ, ਕੋਈ ਧਾਰਮਿਕ ਪ੍ਰੋਗਰਾਮ ਸੀ, ਕੋਈ ਕਿਤੇ ਹੋਇਆ ਕਿਸੇ ਦੀਵਾਨ ਹਾਲ ਦੇ ਵਿੱਚ, ਉਹ ਬਿੱਲ ਲੈ ਕੇ ਗਿਆ, ਉਹਨੇ ਚਲਾ ਕੇ ਬਿੱਲ ਮਾਰਿਆ, ਕਹਿੰਦਾ, "ਇੰਨੇ ਨਾਲ ਸਾਡਾ ਕੀ ਬਣਨਾ?"
ਉਹ ਕਹਿੰਦਾ, ਮਹਾਰਾਜ ਇੰਨਾ ਲਿਆਂਦਾ ਵਾ। ਕਹਿੰਦਾ, 50,000 ਹੋਰ ਵਿੱਚ ਪਾ ਕੇ ਲਿਆ। ਇਹ ਗੱਲ 15 ਸਾਲ ਪੁਰਾਣੀ ਆ। ਉਹਨੇ ਵਿੱਚ 50,000 ਹੋਰ ਪਾ ਕੇ 95,000 ਦਾ ਬਿੱਲ ਲੈ ਕੇ ਗਿਆ, ਜਦੋਂ ਕਿ ਉਹ ਗੁਰੂ ਘਰ ਨਾਲ ਸੰਬੰਧਿਤ ਮਾਮਲਾ ਸੀ ਤੇ 40-42 ਹਜ਼ਾਰ ਤੋਂ ਵੱਧ ਨਹੀਂ ਸੀ। ਇਹੋ ਜਿਹੀਆਂ ਕਿੰਨੀਆਂ ਗੱਲਾਂ ਆਉਣਗੀਆਂ ਸਾਹਮਣੇ। ਮੈਂ ਉਹ ਸਿਰਫ ਦੱਸਣਾ ਇਸ ਕਰਕੇ ਚਾਹ ਰਿਹਾ ਵੀ ਇਹ ਸ਼੍ਰੋਮਣੀ ਕਮੇਟੀ ਵਾਲੇ ਜੇ ਸਮਝਦੇ ਵੀ ਸਾਡੇ ਕੋਲ ਬੜੇ ਬੜੇ ਵਕੀਲ ਹੈਗੇ ਆ, ਤੇ ਸਿਆਲਕਾ ਸਾਹਿਬ ਉਧਰੋਂ ਇਹਨਾਂ ਦੇ ਨਾਲ ਫਿਰਦੇ ਆ, ਉਧਰੋਂ ਅੰਮ੍ਰਿਤਪਾਲ ਦੀ ਸਪੋਰਟ ਵੀ ਕਰਦੇ ਆ, ਉਧਰੋਂ ਸਤਿੰਦਰ ਸਿੰਘ ਕੋਹਲੀ ਦੇ ਵਕੀਲ ਵੀ ਉਹੀ ਆ। ਕਿੰਨੀਆਂ ਸੈਲਫ ਕੰਟਰਾਡਿਕਟਰੀ ਗੱਲਾਂ। ਇਹ ਮੈਂ ਗੱਲ ਐਡ ਇਸ ਕਰਕੇ ਕਰਨੀ ਚਾਹੀਏ। ਤੇ ਲੋਕਾਂ ਨੂੰ ਤੁਸੀਂ ਸਾਰੇ ਸਮੇਂ ਲਈ ਸਾਰੇ ਲੋਕਾਂ ਨੂੰ ਬੁੱਧੂ ਨਹੀਂ ਬਣਾ ਸਕਦੇ, ਕੁਝ ਸਮੇਂ ਲਈ ਕੁਝ ਲੋਕਾਂ ਨੂੰ ਬਣਾ ਸਕਦੇ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ। ਧੰਨਵਾਦ ਜੀ।